ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਨੈਸ਼ਨਲ ਹਾਈਵੇ ਤੇ ਨਾਕੇਬੰਦੀ ਕੀਤੀ ਹੈ ਔਰ ਸ- ਅ, ਮਸ਼ੀਨ ਦੇ ਨਾਲ ਸਪੀਡਿੰਗ ਚੈੱਕ ਕੀਤੀ ਜਾ ਰਹੀ ਹੈ।
ਅਸੀਂ ਮਾਨਯੋਗ ਮੁੱਖ ਮੰਤਰੀ ਜੀ ਦਾ ਸਾਡੇ ਦਾ ਸੁਪਨਾ ਵੀ ਜਿਹੜੇ ਰੋਡ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਬਿਲਕੁਲ ਹੀ ਘਟਾਇਆ, ਛੱਡ ਕੇ ਕੀ ਬੰਦ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਬਹੁਤ ਹੀ ਕੀਮਤੀ ਗੱਡੀਆਂ ਦਿੱਤੀਆਂ ਹੋਈਆਂ, ਸੜਕ ਸੁਰੱਖਿਆ ਫੋਰਸ ਦਾ ਸਾਡਾ ਪੁਨਰਗਠਨ ਕੀਤਾ ਹੋਇਆ ਇਹਨਾਂ ਨੇ, ਸਿਰਫ ਇੱਕ ਇਸੇ ਮਕਸਦ ਨਾਲ ਵੀ ਰੋਡ ਐਕਸੀਡੈਂਟ ਘੱਟ ਜਾਣ ਜਾਂ ਬੰਦ ਹੋ ਜਾਣ। ਅਸੀਂ ਉਸੇ ਲੜੀ ਦੇ ਵਿੱਚ ਇਹ ਸਾਡੀ ਰੂਟੀਨ ਚੈਕਿੰਗ ਵੀ ਹੈ ਤੇ ਅੱਜ ਅਸੀਂ ਸਪੀਡ ਗਨ ਆ ਜਿਹੜੀ ਸਾਡੀ ਹਾਈ, ਮਤਲਬ ਓਵਰ ਸਪੀਡ ਗੱਡੀਆਂ ਆਉਂਦੀਆਂ, ਉਹਨੂੰ ਚੈੱਕ ਕਰਕੇ ਓਵਰ ਸਪੀਡ ਗੱਡੀਆਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਹੂੰ। ਕਿੰਨੇ ਕੁ ਲੋਕ ਆ ਜਿਹੜੀ ਉਲੰਘਣਾ ਕਰ ਰਹੇ ਆ ਇਹਦੇ 'ਚ?
ਕਾਫੀ ਲੋਕ ਹੈ ਜੀ ਇਹਦੇ 'ਚ, ਮੈਂ ਤਾਂ ਇਹ ਕਹੂੰਗਾ ਵੀ ਸੱਠ ਪਰਸੈਂਟ ਲੋਕ ਆ ਜਿਹੜੇ ਉਲੰਘਣਾ ਕਰ ਰਹੇ ਆ ਇਸ ਚੀਜ਼ ਦੀ।
ਹੂੰ। ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ ਤਾਂ ਜੋ ਕਿਸੇ ਦਾ ਚਲਾਨ ਨਾ ਕੀਤਾ ਜਾ ਸਕੇ, ਉਹਨਾਂ ਦਾ ਨੁਕਸਾਨ ਵੀ ਨਾ ਹੋਵੇ, ਕਿਸ ਤਰੀਕੇ ਦੇ ਨਾਲ ਸਫ਼ਰ ਕਰਨਾ?
ਮੈਂ ਸਮੇਂ-ਸਮੇਂ ਤੇ ਜੀ ਲੋਕਾਂ ਨੂੰ ਇਹ ਅਪੀਲ ਕਰਦਾ ਰਹਿਣਾ, ਸਾਡੀ ਪੁਲਿਸ ਦਾ ਪੇਜ ਬਣਿਆ ਹੋਇਆ, ਉਹਦੇ ਜ਼ਰੀਏ ਵੀ, ਤੁਹਾਡੇ ਵਰਗੇ ਜਿਹੜੇ ਪੱਤਰਕਾਰ ਵੀਰ ਆ ਉਹਨਾਂ ਦੇ ਜ਼ਰੀਏ ਵੀ, ਵੀ ਚਲਾਨ ਜਿਹੜਾ ਅਸੀਂ ਜਾਂ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਉਹ ਪੁਲਿਸ ਦੇ ਡਰੋਂ ਨਹੀਂ ਕਰਨੀ, ਅਸੀਂ ਆਪਣੇ ਆਪ ਨੂੰ ਸੇਫ ਰੱਖਣ ਦੀ ਖਾਤਰ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਸੀਟ ਬੈਲਟ ਆ, ਸੀਟ ਬੈਲਟ ਨਾ ਲਾਵਾਂਗੇ ਅਸੀਂ, ਸਾਡੇ ਨਾਲ ਦੀ ਸਵਾਰੀ ਬੈਠੀ ਹੈ, ਉਹ ਇੱਕਦਮ ਗੱਡੀ ਸਾਡੇ ਨੂੰ ਬ੍ਰੇਕ ਲੱਗ ਗਏ ਅਚਾਨਕ ਜਾਂ ਹਿੱਟ ਹੋ ਗਈ ਕਾਸੇ ਦੇ ਵਿੱਚ, ਸਾਡਾ ਸਿਰ ਆ ਸ਼ੀਸ਼ੇ ਵਿੱਚ ਵੱਜੂਗਾ, ਸਾਡਾ ਮਣਕਾ ਟੁੱਟਣ ਦੀ ਸੰਭਾਵਨਾ ਰਹਿੰਦੀ ਹੈ। ਨੰਬਰ ਦੋ ਤੇ ਸਾਡੀ ਗੱਡੀਆਂ ਦੇ ਵਿੱਚ ਏਅਰ ਬੈਗ ਆ, ਏਅਰ ਬੈਗ ਤਾਂ ਹੀ ਖੁੱਲਣਗੇ ਜੇ ਸਾਡੀ ਸੀਟ ਬੈਲਟ ਲੱਗੀ ਹੈ, ਨਹੀਂ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਇੰਨੀ ਕੀਮਤੀ ਗੱਡੀ ਲਈ ਹੈ, ਜੇਕਰ ਏਅਰ ਬੈਗ ਨਹੀਂ ਖੁੱਲਦਾ ਤੇ ਸਾਡੀ ਜਾਨ ਨੂੰ ਖਤਰਾ ਬਣਿਆ ਰਹਿੰਦਾ। ਮੋਬਾਈਲ ਦੀ ਵਰਤੋਂ ਅਸੀਂ ਕਰਦੇ ਹਾਂ, ਸਾਡਾ ਪੰਜਾਹ ਪਰਸੈਂਟ ਧਿਆਨ ਆ ਜਿਹੜਾ ਮੋਬਾਈਲ ਵੱਲ ਹੁੰਦਾ, ਪੰਜਾਹ ਪਰਸੈਂਟ ਡਰਾਈਵਰੀ ਵਾਲੇ ਪਾਸੇ ਹੁੰਦਾ, ਜਿਹੜੇ ਕਿ ਮਤਲਬ ਇੱਕ ਸੈਕਿੰਡਾਂ ਦਾ ਨਾਲ।